ਜੇ ਲੰਡਨ ਜਾ ਕੇ, ਕੈਨੇਡਾ ਜਾ ਕੇ ਫੁਲਕਾਰੀ ਨਾਲ ਜਾਣੀ ਜਾਂਦੀ ਹਾਂ, ਤਾਂ ਸਿਰਫ ਇਹ ਪੱਟੀ 'ਚੋਂ ਜਿਹੜਾ ਮੈਂ ਖਿੱਤਾ ਕਰ ਰਹੀ ਹਾਂ, ਉਸੇ ਕਰਕੇ ਪਛਾਣੀ ਜਾਂਦੀ ਹਾਂ।
ਦੇਖ ਸਕਦੇ ਹੋ, ਜਿੱਥੇ ਕੰਪਿਊਟਰ ਯੁੱਗ ਦੇ ਵਿੱਚ ਹਰ ਕੰਮ ਬੜੀ ਛੇਤੀ ਛੇਤੀ ਨਾਲ ਮੁਕਾਇਆ ਜਾਂਦਾ ਏ, ਉੱਥੇ ਹੀ ਇਹ ਭੈਣ ਬਰੀਕ ਬਰੀਕ ਸੂਈ ਧਾਗੇ ਲੈ ਕੇ ਇਹ ਜਿਹੜੀਆਂ ਕਲਾਕਾਰੀਆਂ ਬਣਾਉਂਦੀ ਹੈ।
ਜੇ ਆਹ ਚੀਜ਼ ਨੂੰ, ਹੱਥ ਦੀ ਕੋਈ ਚੀਜ਼, ਤੁਸੀਂ ਕਿਤੇ ਵੀ ਹੱਥ ਦੀ ਕੋਈ ਚੀਜ਼ ਦਿੰਦਾ ਤੇ ਉਹ ਸਾਰੀ ਉਮਰ ਸੰਭਾਲ ਕੇ ਰੱਖਦੀ ਹੈ ਤੇ ਇਹ ਵਿਰਾਸਤ ਆ ਸਾਡੀ, ਜਿਹੜੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ ਤੇ ਇਹ ਸੋਨੇ ਤਰ੍ਹਾਂ ਸੰਭਾਲ ਕੇ ਰੱਖਣੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਇਹ ਵਿਸਰਦੀ ਜਾਂਦੀ ਹੈ। ਮੈਂ ਨੌ ਦੇਸ਼ ਘੁੰਮਣ ਤੋਂ ਬਾਅਦ ਮੈਂ ਤੁਹਾਨੂੰ ਇਹ ਗੱਲ ਕਹਿੰਦੀ ਹਾਂ, ਇਹ ਧਰਤੀ ਇਹੋ ਜਿਹੀ ਹੈ, ਜੇ ਤੁਸੀਂ ਇੱਥੇ ਇਮਾਨਦਾਰ ਹੋ ਕੇ ਕੁਛ ਵੀ ਕਰ ਲਓ ਅਗਲੇ 5 ਸਾਲ ਤੇ ਗਰੰਟਡ ਆ ਤੁਸੀਂ ਇੱਥੋਂ ਕੁਛ ਨਾ ਕੁਛ ਤੇ ਬਣ ਕੇ ਨਿਕਲੋਗੇ। ਕਿਉਂਕਿ ਲੋਕ ਏਦਾਂ ਕੁੜੀਆਂ ਨੂੰ ਵੇਖਣਾ ਪਸੰਦ ਨਹੀਂ ਕਰਦੇ। ਉਹਨਾਂ ਨੂੰ ਲੱਗਦਾ ਕਿ ਕੁੜੀਆਂ ਮਾਡਰਨ ਹੋਣੀਆਂ ਚਾਹੀਦੀਆਂ, ਸਾਦਗੀ ਵਾਲੀਆਂ ਕੁੜੀਆਂ ਨੂੰ।
ਇਹ ਮੈਂ ਸਵਾਲ ਵੀ ਤੁਹਾਨੂੰ ਕਰਨਾ ਸੀਗਾ ਕਿ ਲੋਕੀ ਕਹਿ ਨਹੀਂ ਦਿੰਦੇ ਕਿ ਤੂੰ ਤਾਂ ਪਛੜੇਪਣ ਦੇ ਨਾਲ ਜੁੜੀ ਹੋਈ?
ਕੁਛ ਇਹੋ ਜਿਹੇ ਹੀਰੇ ਵੀ ਹੁੰਦੇ ਆ ਜਿਹੜੇ ਆ ਕੇ ਪਛਾਣ ਕੇ ਬਹੁਤ, ਮੈਂ ਸੱਚੀ ਦੱਸਾਂ, ਮੇਰੇ ਕੋਲ ਜੇ ਇੱਥੇ ਕਸਟਮਰਸ ਆਉਂਦੇ ਆ ਤੇ ਉਹ ਮੈਨੂੰ ਨਾ ਬਹੁਤ ਇੱਕ ਇੱਜ਼ਤ ਦੀ ਨਿਗਾਹ ਨਾਲ ਵੇਖਦੇ ਆ ਕਿ ਹਾਂ, ਇਹ ਬਹੁਤ ਸਿਆਣੀ ਆ ਜਾਂ ਸਾਡੇ ਕਲਚਰ ਦੀ ਜਿਹੜੀ ਆ ਦਿੱਖ ਆ ਨਾ, ਉਹ ਇਹ ਆ, ਇਹ ਉਹਦੇ 'ਚ ਕੋਈ ਬਨਾਵਟੀਪਨ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੇ ਆਧੁਨਿਕ ਯੁੱਗ ਦੀ ਗੱਲ ਕਰੀਏ ਤਾਂ ਨੌਜਵਾਨ ਵਰਗ ਜਿੱਥੇ ਵਿਦੇਸ਼ਾਂ ਦੇ ਵੱਲ ਕੂਚ ਕਰ ਰਿਹਾ ਹੈ, ਉੱਥੇ ਹੀ ਪੰਜਾਬ ਦੇ ਵਿਰਸੇ ਨੂੰ ਵੀ ਵਿਸਾਰਿਆ ਜਾ ਰਿਹਾ ਹੈ। ਪਰ ਕੁਝ ਲੋਕ ਐਸੇ ਵੀ ਨੇ ਜੋ ਇਸ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਬੈਠੇ ਹੋਏ ਨੇ। ਕੁਝ ਨੌਜਵਾਨ ਐਸੇ ਨੇ ਜਿਹੜੇ ਆਪਣੇ ਇਸ ਵਿਰਸੇ ਨੂੰ ਲੈ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪ੍ਰਫੁੱਲਿਤ ਕਰਦੇ ਨੇ ਇਸ ਵਿਰਸੇ ਨੂੰ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਹ ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ ਸਾਰੀਆਂ ਤਸਵੀਰਾਂ ਨੇ ਜੋ ਉਹ ਇੱਕ ਨੌਜਵਾਨ ਲੜਕੀ ਵੱਲੋਂ ਤਿਆਰ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚੋਂ ਬਖੂਬੀ ਸਾਡੇ ਪੰਜਾਬ ਦੇ ਵਿਰਸੇ ਦੀ ਝਲਕ ਨਜ਼ਰ ਆਉਂਦੀ ਹੈ। ਦੂਸਰੇ ਪਾਸੇ ਪੰਜਾਬ ਦਾ ਜਿਹੜਾ ਨਕਸ਼ਾ ਹੈ ਉਹ ਵੀ ਤਿਆਰ ਕੀਤਾ ਗਿਆ ਹੈ, ਫੁਲਕਾਰੀਆਂ ਤਿਆਰ ਕੀਤੀਆਂ ਗਈਆਂ ਨੇ ਔਰ ਬੜੀਆਂ ਸੋਹਣੀਆਂ ਜਿਹੜੀਆਂ ਇਹ ਤਸਵੀਰਾਂ ਲੱਗ ਰਹੀਆਂ ਨੇ, ਜੋ ਕਿ ਧਾਗੇ ਤੇ ਸੂਈ ਦੇ ਨਾਲ ਤਿਆਰ ਕੀਤੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ, ਜਿੱਥੇ ਕੰਪਿਊਟਰ ਯੁੱਗ ਦੇ ਵਿੱਚ ਹਰ ਕੰਮ ਬੜੀ ਛੇਤੀ ਛੇਤੀ ਨਾਲ ਮੁਕਾਇਆ ਜਾਂਦਾ ਏ, ਉੱਥੇ ਹੀ ਇਹ ਭੈਣ ਬਰੀਕ ਬਰੀਕ ਸੂਈ ਧਾਗੇ ਲੈ ਕੇ ਇਹ ਜਿਹੜੀਆਂ ਕਲਾਕਾਰੀਆਂ ਬਣਾਉਂਦੀ ਹੈ। ਅੱਜ ਅਸੀਂ ਪੱਟੀ ਸ਼ਹਿਰ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਨੌਜਵਾਨ ਲੜਕੀ ਮਨਪ੍ਰੀਤ ਕੌਰ ਇਸ ਕਲਾਕਾਰੀ ਨੂੰ ਲੈ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚ ਰਹੀ ਹੈ। ਅੱਜ ਸਾਡੇ ਨਾਲ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮਨਪ੍ਰੀਤ, ਤੁਹਾਡੀ ਕਲਾਕਾਰੀ ਦੇਖ ਕੇ ਮਨ ਬੜਾ ਖੁਸ਼ ਹੁੰਦਾ ਹੈ।
ਸ਼ੁਕਰੀਆ ਜੀ।
ਔਰ ਇਹ ਅੱਜ ਦੇ ਕੰਪਿਊਟਰ ਯੁੱਗ ਦੇ ਵਿੱਚ ਤੁਸੀਂ ਇਹ ਕਿਵੇਂ ਮਨ ਦੇ ਵਿੱਚ ਆਇਆ ਕਿ ਅੱਜ ਦੀ ਮਸ਼ੀਨਰੀ ਦੇ ਨਾਲ ਜਦੋਂ ਹਰ ਇੱਕ ਕੰਮ, ਫੁਲਕਾਰੀ ਵੀ ਜਿਹੜੀ ਮਸ਼ੀਨਰੀ ਦੇ ਨਾਲ ਬਣ ਜਾਂਦੀ ਹੈ, ਇਹ ਪੇਂਟਿੰਗ ਵਗੈਰਾ ਵੀ ਜਿਹੜੀਆਂ ਨੇ ਬੜੇ ਸੌਖੇ ਢੰਗ ਦੇ ਨਾਲ ਤਿਆਰ ਕੀਤੀਆਂ ਜਾ ਸਕਦੀਆਂ, ਪਰ ਤੁਸੀਂ ਏਡਾ ਜਿਹੜਾ ਪੁਰਾਤਨ ਤਰੀਕਾ ਕਿਉਂ ਵਰਤਦੇ ਹੋ?
ਹਾਂਜੀ। ਸੋ ਸਾਡੀ ਜਿਹੜੀ ਪੰਜਾਬ ਦੀ ਰਵਾਇਤ ਜਾਂ ਪੰਜਾਬ ਦੀ ਵਿਰਾਸਤ ਆ, ਹੌਲੀ ਹੌਲੀ ਵਿਸਰਦੀ ਜਾਂਦੀ ਹੈ, ਪਰ ਇਹ ਸਾਡੇ ਦਿਲਾਂ ਦੇ ਬਹੁਤ ਕਰੀਬ ਆ। ਜੇ ਕੋਈ ਦਾਦੀ ਜਾਂ ਨਾਨੀ ਆਪਣੇ ਘਰਾਂ ਧੀ ਜਾਂ ਪੋਤੀ ਜਾਂ ਦੋਹਤੀ ਨੂੰ ਆਪਣੀ ਜਿਹੜੀ ਫੁਲਕਾਰੀ ਜਾਂ ਬਾਗ ਦਿੰਦੀ ਆ, ਤੇ ਉਹ ਸ਼ਾਇਦ ਉਹ ਸਾਰੀ ਉਮਰ ਹੀ ਸੰਭਾਲ ਕੇ ਰੱਖਦੀ ਆ। ਤੇ ਇਹ ਚੀਜ਼ ਜੇ ਅਸੀਂ ਮਸ਼ੀਨ ਮੇਡ ਦੇ ਦਈਏ ਤਾਂ ਉਹਨੂੰ ਲੱਗੂਗਾ ਕਿ ਹਾਂ, ਇਹ ਚੀਜ਼ ਹੈ ਹੀ ਨਹੀਂ ਆ ਉਹ ਚੀਜ਼। ਜੇ ਆਹ ਚੀਜ਼ ਨੂੰ ਹੱਥ ਦੀ ਕੋਈ ਚੀਜ਼, ਤੁਸੀਂ ਕਿਤੇ ਵੀ ਹੱਥ ਦੀ ਕੋਈ ਚੀਜ਼ ਦਿੰਦਾ ਤਾਂ ਉਹ ਸਾਰੀ ਉਮਰ ਸੰਭਾਲ ਕੇ ਰੱਖਦੀ ਹੈ। ਤੇ ਇਹ ਵਿਰਾਸਤ ਆ ਸਾਡੀ, ਜਿਹੜੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ, ਤੇ ਇਹ ਸੋਨੇ ਤਰ੍ਹਾਂ ਸੰਭਾਲ ਕੇ ਰੱਖਣੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਇਹ ਵਿਸਰਦੀ ਜਾਂਦੀ ਹੈ। ਪਰ ਇਹਨੂੰ ਜਿਹੜਾ ਅਸੀਂ ਸੰਭਾਲ ਕੇ ਕੋਸ਼ਿਸ਼ ਕਰ ਰਹੇ ਹਾਂ ਇਹਨੂੰ ਰਿਵਾਈਵ ਕਰਨ ਦੀ, ਇਸ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜਿਹੜਾ ਆਰਟ ਖਤਮ ਨਾ ਹੋਵੇ। ਅਸੀਂ ਸਿਰਫ ਕਿਤਾਬਾਂ 'ਚ ਨਾ ਪੜ੍ਹੀਏ, ਸਾਨੂੰ ਓਰੀਜਨਲ ਵੀ ਕਿਤੇ ਮਿਲੇ ਤੇ ਓਰੀਜਨਲ ਸਾਨੂੰ ਲੈਣ ਨੂੰ ਵੀ ਮਿਲੇ ਤੇ ਪਾਉਣ ਨੂੰ ਵੀ ਮਿਲੇ। ਇਹ ਨਹੀਂ ਹੈ ਕਿ ਅਸੀਂ ਇਕੱਲੇ ਮਿਊਜ਼ੀਅਮਸ ਜਾਂ ਉਹਨਾਂ ਚੀਜ਼ਾਂ ਤੱਕ ਹੀ ਸੀਮਤ ਰਹਿ ਜਾਈਏ ਕਿ ਆਹ ਚੀਜ਼ ਲੱਗੀ ਆ, ਇਹ ਇੰਨੀ ਸੌ ਸੰਨ ਦੇ ਵਿੱਚ ਹੁੰਦੀ ਸੀਗੀ। ਸੋ ਅਸੀਂ ਚਾਹੁੰਦੇ ਹਾਂ ਕਿ ਫੁਲਕਾਰੀ ਬਾਗ ਜਿਹੜੀ ਆ ਉਹ ਜਿਉਂਦਾ ਰਹੇ, ਤੇ ਇਸ ਕਰਕੇ ਅਸੀਂ ਇਹ ਜਿਹੜਾ ਵਰਡ ਆ ਇੰਟਰਨੈਟ ਜਾਂ AI ਦਾ ਜ਼ਮਾਨਾ ਕਹਿ ਲਓ, AI ਦਾ ਵਰਡ ਆ ਗਿਆ ਹੁਣ, ਉਹਦੇ ਵਿੱਚ ਵੀ ਇਹਨੂੰ ਰਿਵਾਈਵ ਕਰ ਰਹੇ ਹਾਂ, ਕਿਉਂਕਿ ਇਹ ਚੀਜ਼ਾਂ ਕਦੀ ਨਹੀਂ ਗਵਾਚਣੀਆਂ। ਮੈਂ ਤੁਹਾਨੂੰ ਇਹ ਵੀ ਕਹਿੰਦੀ ਹਾਂ, ਜਿਹੜੀਆਂ ਚੀਜ਼ਾਂ ਹੱਥ ਨਾਲ ਤਿਆਰ ਹੁੰਦੀਆਂ, ਕਿੰਨੇ ਲੋਕ ਆ ਜਿਹੜੇ ਅੱਜ ਇੰਟਰਵਿਊਜ਼ ਕਰਦੇ ਆ, ਉਹ ਕਹਿੰਦੇ ਐਗਰੀਕਲਚਰ ਜਾਂ ਜਿਹੜੀਆਂ ਹੱਥ ਦੇ ਨਾਲ ਚੀਜ਼ਾਂ ਬਣਦੀਆਂ, ਜਿਹੜਾ ਹੈਂਡਕ੍ਰਾਫਟਡ ਜਾਂ ਹੈਂਡਮੇਡ ਚੀਜ਼ਾਂ, ਉਹ ਨਹੀਂ ਗਵਾਚਣੀਆਂ। ਬਾਕੀ ਸਾਰਾ ਕੁਝ ਇੰਟਰਨੈਟ ਦੇ ਨਾਲ ਹੋ ਸਕਦਾ ਪਰ ਇਹ ਚੀਜ਼ਾਂ ਨਹੀਂ ਬਣ ਸਕਦੀਆਂ।
ਮਨਪ੍ਰੀਤ, ਉਮਰ ਛੋਟੀ ਹੈ।
ਹਾਂਜੀ।
ਪਰ ਗੱਲਾਂ ਪੜਦਾਦੀ ਵਾਲੀਆਂ, ਇਹ ਕਿੱਦਾਂ ਮਤਲਬ ਆਉਂਦੀਆਂ ਨੇ ਗੱਲਾਂ ਐਸੀਆਂ, ਮਤਲਬ ਸਿਆਣੀਆਂ ਗੱਲਾਂ? ਕਿਉਂਕਿ ਨੌਜਵਾਨ ਵਰਗ ਦੇ ਵਿੱਚ ਅਕਸਰ ਹੀ ਕਹਿੰਦੇ ਨੇ ਸਿਆਣਪ ਦੀ ਘਾਟ ਹੋ ਜਾਂਦੀ, ਕਿਉਂਕਿ ਉਹ ਸਮੇਂ ਦੇ ਨਾਲ ਸਿਆਣਪ ਆਉਂਦੀ ਹੈ, ਪਰ ਮਨਪ੍ਰੀਤ ਛੋਟੀ ਉਮਰ ਦੇ ਵਿੱਚ ਪੜਦਾਦੀਆਂ ਵਰਗੂ ਗੱਲਾਂ ਕਰਦੀ ਹੈ।
ਪਤਾ ਨਹੀਂ ਇਹ ਮੈਂ ਤੁਹਾਨੂੰ ਕਵਾਂ ਭਾਜੀ, ਆਪਣੀ ਦਿਲੋਂ ਕਵਾਂ ਕਿ ਤੁਹਾਡੀ ਪਰਵਰਿਸ਼ ਜਾਂ ਤੁਹਾਨੂੰ ਉਮਰ ਨਾਲੋਂ ਵੱਧ ਸਿਆਣਾ ਜ਼ਿੰਮੇਵਾਰੀਆਂ ਕਰ ਦਿੰਦੀਆਂ। ਜੇ ਤੁਸੀਂ ਛੋਟੀ ਉਮਰ, ਮੈਂ ਘਰ 'ਚ ਸਭ ਤੋਂ ਵੱਡੀ, ਭੈਣ ਭਰਾਵਾਂ 'ਚ ਵੱਡੀ ਹਾਂ, ਤੇ ਸਾਰੀ ਉਮਰ ਉਹੀ ਸੁਣਿਆ ਕਿ ਤੂੰ ਵੱਡੀ, ਤੂੰ ਵੱਡੀ ਆ। ਉਹ ਆਟੋਮੈਟਿਕਲੀ ਤੁਹਾਨੂੰ ਸ਼ਾਇਦ ਉਮਰ ਤੋਂ ਵੱਧ ਸਿਆਣਾ ਕਰ ਦਿੰਦੀਆਂ। ਬਾਕੀ ਇਹ ਕਿ ਪਰਮਾਤਮਾ ਤੁਹਾਨੂੰ ਉਸ ਤਰੀਕੇ ਨਾਲ ਭੇਜਦਾ ਹੈ। ਮੈਂ ਇਹ ਕਹਿੰਦੀ ਹਾਂ ਕਿ ਉਹਨੇ ਸਾਨੂੰ ਇਸ ਤਰੀਕੇ ਨਾਲ ਬਣਤਰ ਬਣਾ ਕੇ ਭੇਜਿਆ ਹੁੰਦਾ ਕਿ ਅਸੀਂ ਉਸ ਚੀਜ਼ ਨੂੰ ਅੱਗੇ ਲੈ ਕੇ ਜਾਈਏ, ਜਾਂ ਕੋਈ ਵੀ ਚੀਜ਼ ਆ, ਕੋਈ ਵੀ ਟੈਲੈਂਟ ਆ, ਉਹ ਅਸੀਂ ਖੁਦ ਨਹੀਂ ਕਰ ਰਹੇ ਹੁੰਦੇ, ਪਰਮਾਤਮਾ ਸਾਡੇ ਤੋਂ ਕਰਾ ਰਿਹਾ ਹੁੰਦਾ। ਬਟ ਮੈਂ ਇਹ ਕਹੂੰਗੀ ਕਿ ਇਹ ਜਿੰਨੀ ਵੀ ਤੁਸੀਂ ਜੇ ਮੇਰੇ 'ਚ ਸਿਆਣਪ ਕਹਿ ਲਓ, ਇਹ ਸਾਡੇ ਵੱਡਿਆਂ ਦੀ ਦੇਣ ਹੈ। ਜੇ ਉਹ ਉਸ ਤਰੀਕੇ ਨਾਲ ਘਰ 'ਚ ਤੁਹਾਡੇ ਗੱਲਾਂ ਹੋਣਗੀਆਂ ਜਾਂ ਤੁਸੀਂ ਉਹ ਸੁਣਦੇ ਹੋ ਤੇ ਉਹ ਤੁਹਾਡੇ ਆਟੋਮੈਟਿਕਲੀ ਕੰਨਾਂ 'ਚ ਪੈਂਦੀਆਂ ਤੇ ਤੁਸੀਂ ਉਸ ਤਰੀਕੇ ਨਾਲ ਨਿਖਰਦੇ ਜਾਂਦੇ ਹੋ। ਕਿਉਂਕਿ ਜਿਹੜੇ ਵੱਡੇ ਹੁੰਦੇ ਆ, ਚਾਹੇ ਉਹ ਪੜ੍ਹੇ ਲਿਖੇ, ਮੈਂ ਕਹਾਂ ਇੰਨੇ ਨਹੀਂ, ਅਸੀਂ ਕਹਿੰਦੇ ਹਾਂ ਕਿ ਉਸ ਜ਼ਮਾਨੇ 'ਚ ਓਨਾ ਨਹੀਂ ਪੜ੍ਹਾਉਂਦੇ ਜਾਂ ਪੜ੍ਹੇ ਲਿਖੇ ਵੀ, ਪਰ ਉਹ ਐਕਸਪੀਰੀਅੰਸ ਦੱਸ ਰਹੇ ਹੁੰਦੇ ਆ। ਜਿਸ ਤਰ੍ਹਾਂ ਮੈਂ ਛੋਟੀ ਜਿਹੀ ਗੱਲ ਕਵਾਂ ਕਿ ਆਪਾਂ ਨੂੰ ਸਾਡੇ ਘਰਾਂ 'ਚ ਕਹਿ ਦਿੰਦੇ ਆ ਕਿ ਜ਼ੁਕਾਮ ਬੁਖਾਰ ਹੋ ਗਿਆ ਤੇ ਜ਼ਿਆਦਾ ਇੱਕਦਮ ਦਵਾਈ ਵੱਲ ਨਾ ਭੱਜੋ, ਛੋਟੀ ਜਿਹੀ ਨੁਸਖਾ ਤੇ ਕਿ ਤੁਸੀਂ ਉਹ ਘਰ ਦੇ ਓੜ ਪੋੜ ਜਾਂ ਜਿੰਨੇ ਵੀ ਆਪਾਂ ਅਲਸੀ ਪਿੰਨੀਆਂ ਸਰਦੀਆਂ 'ਚ ਖਾਂਦੇ ਹਾਂ ਤੇ ਉਹ ਖਾ ਲਓ। ਬਟ ਅਸੀਂ ਕਹਿੰਦੇ ਹਾਂ ਨਹੀਂ, ਉਹ ਚੀਜ਼ਾਂ ਖਾ, ਦਵਾਈ ਸਾਨੂੰ ਛੇਤੀ ਆਰਾਮ, ਪਰ ਦਵਾਈ ਸਾਨੂੰ ਇੱਕ ਅੱਧੇ ਘੰਟੇ ਦਾ, 2 ਘੰਟੇ ਦਾ, 2 ਦਿਨ ਦੇ ਬਾਅਦ ਅਗਰ ਫਿਰ ਅਸੀਂ ਉਹ ਰਿਐਕਸ਼ਨ ਵੇਖਦੇ ਹਾਂ ਤੇ ਪਰ ਜਿਹੜੀ ਸਾਡੀ ਉਹ ਚੀਜ਼ਾਂ ਜਿਹੜੀਆਂ ਸਾਡੇ ਹੱਥੀਂ ਬਣਾ ਕੇ ਦਿੱਤੀਆਂ ਹੁੰਦੀਆਂ, ਉਹਦਾ ਰਿਐਕਸ਼ਨ ਸਾਨੂੰ ਬਹੁਤ ਸਾਲਾਂ ਬਾਅਦ, ਜਿਸ ਤਰ੍ਹਾਂ ਔਲਾ ਖਾ ਲਓ ਤੇ ਕਹਿ ਦਿੰਦੇ ਔਲੇ ਦਾ ਖਾਧੇ ਦਾ ਬਾਅਦ ਪਤਾ ਲੱਗਦਾ। ਸੋ ਉਹੀ ਚੀਜ਼ਾਂ ਤੁਹਾਡੀ ਹੌਲੀ ਹੌਲੀ ਜਦੋਂ ਤੁਸੀਂ ਘਰੋਂ ਸਿੱਖਦੇ ਹੋ ਤੇ ਉਹ ਤੁਹਾਡੇ ਨਿਖਰ ਕੇ ਤੁਹਾਡੇ 'ਚ ਆਟੋਮੈਟਿਕਲੀ ਆ ਹੀ ਜਾਂਦੀਆਂ।
ਬਿਲਕੁਲ। ਦੋਸਤੋ, ਮਨਪ੍ਰੀਤ ਦੀਆਂ ਗੱਲਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਕਰਦੀਆਂ ਨੇ। ਕਾਰਨ ਤੁਸੀਂ ਆਪ ਭਲੀ ਭਾਂਤ ਲੱਭ ਸਕਦੇ ਹੋ ਕਿ ਜਿਸ ਪਰਿਵਾਰ ਦੇ ਵਿੱਚ ਦਾਦੀਆਂ ਨਾਨੀਆਂ ਆਪਣੀਆਂ ਧੀਆਂ ਨੂੰ ਸਿਖਾਉਂਦੀਆਂ ਨੇ, ਉਹ ਧੀਆਂ ਜਿਹੜੀਆਂ ਨੇ ਸਿਆਣੀਆਂ ਹੁੰਦੀਆਂ ਨੇ। ਔਰ ਹੱਥ ਦੀ ਕਢਾਈ ਦੀ ਗੱਲ ਕੀਤੀ ਹੈ, ਆਖਰ ਇਹ ਜਿਹੜੀਆਂ ਹੱਥ ਦੇ ਨਾਲ ਬਣੀਆਂ ਚੀਜ਼ਾਂ ਹੁੰਦੀਆਂ ਨੇ, ਇਹ ਅਕਸਰ ਹੀ ਇਹਨਾਂ ਦੇ ਵਿੱਚ ਤੇ ਪਿਆਰ ਜਿਹੜਾ ਆ ਉਹ ਝਲਕਦਾ ਹੈ, ਕਿਉਂਕਿ ਜਦੋਂ ਵੀ ਤੁਸੀਂ ਦੇਖਿਆ ਹੋਵੇਗਾ, ਅਕਸਰ ਮਾਤਾਵਾਂ ਜਿਹੜੀਆਂ ਨੇ, ਜਿਵੇਂ ਮੇਰੇ ਮਾਤਾ ਜੀ ਨੇ, ਉਹ ਕਈ ਵਾਰ ਕੋਟੀ ਬਣਾਉਂਦੇ ਨਜ਼ਰ ਆਉਂਦੇ ਨੇ, ਕਈ ਵਾਰ ਹੱਥ ਦੇ ਦਸਤਾਨੇ ਬਣਾਉਂਦੇ ਨਜ਼ਰ ਆਉਂਦੇ ਨੇ ਮੇਰੇ ਵਾਸਤੇ, ਮੇਰੇ ਬੱਚਿਆਂ ਵਾਸਤੇ। ਉਹ ਅਸਲ ਦੇ ਵਿੱਚ ਉਸ ਚੀਜ਼ ਦੇ ਵਿੱਚ ਉਹਨਾਂ ਦਾ ਪਿਆਰ ਹੁੰਦਾ ਹੈ, ਅਪਣੱਤ ਹੁੰਦੀ ਹੈ, ਜਿਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਸਾਡੇ ਵਿਰਸੇ ਦੇ ਨਾਲ ਜੁੜੀਆਂ ਹੋਈਆਂ ਨੇ। ਪਿਆਰ ਮੁਹੱਬਤ ਦੇ ਨਾਲ ਤਿਆਰ ਕੀਤੀ ਜਿਹੜੀ ਚੀਜ਼ ਹੈ, ਉਹ ਭਾਵੇਂ ਸਰਦੀਆਂ ਦੇ ਵਿੱਚ ਇਹ ਗਰਮੈਸ਼ ਦਿੰਦੀ ਹੈ, ਪਰ ਪਿਆਰ ਦੀ ਗਰਮੈਸ਼ ਵੀ ਜਿਹੜੀ ਹੈ ਜ਼ਿੰਦਗੀ ਨੂੰ ਬੜੀ ਜ਼ਰੂਰੀ ਹੁੰਦੀ ਹੈ। ਮਨਪ੍ਰੀਤ, ਸਵਾਲ ਹੈ ਕਿ ਆਖਰ ਇਸ ਯੁੱਗ ਦੇ ਵਿੱਚ ਤੁਹਾਡੇ ਹਾਣ ਦੀਆਂ ਜਿਹੜੀਆਂ ਕੁੜੀਆਂ ਨੇ, ਉਹ, ਤੁਸੀਂ ਦੱਸਿਆ ਕਿ MBA ਕੀਤੀ ਹੋਈ ਹੈ ਤੁਸੀਂ, ਤੁਸੀਂ ਆਪਣੀ ਸਟਰੀਮ ਛੱਡ ਕੇ ਬਿਲਕੁਲ ਉਹ ਤੋਂ ਲਾਂਭੇ ਜਾ ਰਹੇ ਹੋ।
ਹਾਂ, ਨਹੀਂ ਪਰ ਭਾਜੀ, ਜਿਹੜੇ ਬਿਜ਼ਨਸ ਵੈਂਚਰਸ ਹੁੰਦੇ ਆ, ਅਸੀਂ ਜੇ ਪੜ੍ਹਦੇ ਆ ਜਾਂ ਸਿੱਖਦੇ ਆ, ਬਿਜ਼ਨਸ ਵੈਂਚਰ ਵੀ ਇੱਕ ਪ੍ਰੋਬਲਮ ਸੋਲਵਿੰਗ ਹੁੰਦੇ ਆ। ਜਿਹੜੇ ਬਿਜ਼ਨਸ ਵੱਡੇ ਹੁੰਦੇ ਆ, ਉਹ ਹਮੇਸ਼ਾ ਕੋਈ ਚੀਜ਼ ਨੂੰ ਸੋਲਵ ਕਰ ਰਹੇ ਹੁੰਦੇ ਆ। ਤੇ ਮੇਰਾ ਬਿਜ਼ਨਸ ਦਾ ਵੈਂਚਰ ਹੀ ਜਾਂ ਵਿਜ਼ਨ ਹੀ ਕਹਿ ਲਓ ਕਿ ਅਸੀਂ ਆਪਣੇ ਆਰਟ ਨੂੰ ਬਚਾ ਰਹੇ ਹਾਂ, ਕਿਉਂਕਿ ਅਸੀਂ ਕਿਸੇ ਚੀਜ਼ ਨੂੰ ਵੱਡਾ ਕਰਾਂਗੇ ਤੇ ਉਹ ਚੀਜ਼ ਨੂੰ ਦੁਨੀਆ ਨੂੰ ਉਹਦੀ ਲੋੜ ਹੋਊਗੀ ਤੇ ਤਾਂ ਹੀ। ਹੁਣ ਪੰਜਾਬ ਨੂੰ ਪਤਾ ਹੈ ਕਿ ਸਾਡਾ ਆਰਟ ਵਿਸਰਦਾ ਜਾਂਦਾ ਹੈ, ਸਾਡੀਆਂ ਚੀਜ਼ਾਂ ਅਸੀਂ ਜਿਹੜੇ ਘਰਾਂ 'ਚ ਅਸੀਂ ਖੇਸ ਦਰੀਆਂ ਨਾ, ਮੈਂ ਤੁਹਾਨੂੰ ਦੱਸਾਂ, ਤੁਸੀਂ ਅਗਰ ਬਾਹਰ ਕਿਤੇ ਜਾ ਕੇ ਵੇਖੋਗੇ ਤੇ ਜਿਹੜੇ ਅਸੀਂ ਕਾਰਪੇਟ ਖੇਸ ਦਰੀਆਂ ਵੇਖਦੇ ਹਾਂ, ਉਹ ਬਾਹਰ ਹਜ਼ਾਰਾਂ ਰੁਪਈਆਂ ਦੀਆਂ ਵਿਕਦੀਆਂ, ਤੇ ਅਸੀਂ ਘਰਾਂ 'ਚ ਖੇਸ ਦਰੀਆਂ ਕਦੀ ਵਰਤੇ ਹੀ ਨਹੀਂ। ਸਾਨੂੰ ਲੱਗਦਾ ਕਿ ਉਹ ਬਹੁਤ ਉਹ ਚੀਜ਼ਾਂ ਹੈਗੀਆਂ, ਇਹ ਤੇ ਪੁਰਾਣੀਆਂ ਚੀਜ਼ਾਂ, ਅਸੀਂ ਤਾਂ ਗੱਦੇ ਰੱਖਦੇ ਹਾਂ ਜਾਂ ਉਹ ਚੀਜ਼ਾਂ ਰੱਖਦੇ ਹਾਂ, ਪਰ ਅਸਲ ਦੇ ਵਿੱਚ ਉਹਨਾਂ ਕੀਮਤ ਤੁਹਾਨੂੰ ਤਾਂ ਹੀ ਪੈਂਦੀ ਹੈ ਜੇ ਤੁਸੀਂ ਦੁਨੀਆ ਦੇਖਦੇ ਹੋ, ਦੁਨੀਆ ਦਾ ਇੱਕ ਨਜ਼ਰੀਆ ਵੇਖਦੇ ਹੋ। ਅਸੀਂ ਇਕੱਲੇ ਪੱਟੀ ਬੈਠ ਕੇ ਇਹ ਨਹੀਂ ਕਹਿ ਸਕਦੇ ਕਿ ਆਹ ਚੀਜ਼ ਨਹੀਂ ਚੱਲ ਸਕਦੀ। ਅਸੀਂ ਦੁਨੀਆ ਦਾ ਵਿਊ ਤੇ ਲਿਆ ਹੀ ਨਹੀਂ ਆ, ਅਸੀਂ ਦੁਨੀਆ 'ਚ ਉਹ ਚੀਜ਼ ਤੇ ਲੈ ਕੇ ਹੀ ਨਹੀਂ ਗਏ। ਜੇ ਕੋਈ ਅਚਾਰ ਮੁਰੱਬਿਆਂ ਜਾਂ ਚੀਜ਼ਾਂ ਦੀ ਗੱਲ ਕਰਦੇ ਹਾਂ ਅਸੀਂ, ਜਾਂ ਪਿੰਨੀਆਂ ਜਾਂ ਉਹ ਚੀਜ਼ਾਂ ਦੀ ਗੱਲ ਕਰਦੇ ਹਾਂ, ਅਸੀਂ ਦੁਨੀਆ ਨੂੰ ਉਹ ਖਵਾਈਆਂ, ਅਸੀਂ ਉਹਦੇ ਤੋਂ ਬਿਨਾਂ ਕਿੱਦਾਂ ਕਹਿ ਸਕਦੇ ਹਾਂ ਕਿ ਆਹ ਚੀਜ਼ ਨਹੀਂ ਹੈ? ਸੋ ਬਿਜ਼ਨਸ ਵੈਂਚਰਸ ਹਮੇਸ਼ਾ ਪ੍ਰੋਬਲਮ ਸੋਲਵਿੰਗ ਹੁੰਦੇ ਆ, ਤੇ ਮੇਰਾ ਬਿਜ਼ਨਸ ਵੈਂਚਰ ਇਹ ਹੈ ਕਿ ਸਾਡੇ ਆਰਟ ਨੂੰ ਰਿਵਾਈਵ ਕਰ ਰਿਹਾ ਤੇ ਉਹਨਾਂ ਲੋਕਾਂ ਨੂੰ ਕੰਮ ਦੇ ਰਿਹਾ ਜਿਹੜਾ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਅਨਐਜੂਕੇਟਿਡ ਆ, ਜਿਨ੍ਹਾਂ ਨੂੰ ਘਰਾਂ 'ਚ ਔਰਤਾਂ ਨੂੰ ਕਿਹਾ ਜਾਂਦਾ ਹੈ ਕਿ ਸਿਰਫ ਇਹ ਰੋਟੀ ਪਕਾਉਣ ਜੋਗੀਆਂ ਰੱਖੀਆਂ, ਇਹ ਹੋਰ ਕੁਛ ਨਹੀਂ। ਪਰ ਉਹਨਾਂ ਦੇ ਹੱਥਾਂ 'ਚ ਇੰਨੀ ਸੋਹਣੀ ਕਲਾ ਨਾ, ਜਿਹੜੀ ਪੰਜਾਬ ਦੀ ਹਰ ਔਰਤ ਨੂੰ ਸਿਖਾਈ ਜਾਂਦੀ ਹੈ। ਮੈਂ ਵੀ ਉਸ ਘਰਾਂ 'ਚ ਮਿਡਲ ਕਲਾਸ ਫੈਮਿਲੀ 'ਚੋਂ ਨਿਕਲ ਕੇ ਆਈ। ਸਾਡੇ ਘਰਾਂ 'ਚ ਵੀ ਇਹ ਕੁੜੀਆਂ ਨੂੰ ਸਿਖਾਇਆ ਜਾਂਦਾ, ਸਿਲਾਈ ਕਰ ਲਓ, ਆਹ ਕਰ ਲਓ, ਉਹ ਕਰ ਲਓ। ਬੇਸ਼ੱਕ ਅਸੀਂ ਪੜ੍ਹਦੀਆਂ, ਪਰ ਇਹ ਹੈ ਕਿ ਹਰ ਪੱਖੋਂ ਹੀ ਪਰਫੈਕਟ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਅਗਲੇ ਘਰ ਸ਼ਾਇਦ ਜਾ ਕੇ ਔਖਾ ਨਾ ਹੋਵੇ। ਉਹ ਅਗਲਾ ਘਰ ਨਹੀਂ, ਪਰ ਇਹ ਹੈ ਕਿ ਤੁਹਾਨੂੰ ਉਹ ਇੱਕ ਤਰੀਕੇ ਦਾ ਹੁੰਦਾ ਕਿ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਿਤੇ ਵੀ ਕੁਛ ਲੋੜ ਪਵੇ, ਤੁਸੀਂ ਆਪਣੇ ਆਪ ਤੇ ਨਿਰਭਰ ਹੋ ਜਾਓ।
ਕਹਿ ਦਿੰਦੇ ਨੇ ਕਿ ਔਰਤ ਜਿਹੜੀ ਹੁੰਦੀ ਹੈ, ਘਰ ਨੂੰ ਅਸਲ ਦੇ ਵਿੱਚ ਸੰਭਾਲਣ ਵਾਲੀ ਔਰਤ ਹੀ ਹੁੰਦੀ ਹੈ, ਔਰ ਔਰਤ ਹਰ ਪੱਖੋਂ ਜਿਹੜੀ ਹੈ ਸੰਪੰਨ ਹੁੰਦੀ ਹੈ।
ਹੁੰਦੀ ਹੈ। ਉਸ ਤਰੀਕੇ ਨਾਲ ਸਾਡੇ ਮਾਂ ਪਿਓ ਵੀ ਜਾਂ ਸਾਡੇ ਆਲਾ ਦੁਆਲਾ ਜਾਂ ਮੈਂ ਵੀ ਉਸ ਪਰਿਵਾਰਾਂ ਚੋਂ ਆ, ਤੇ ਜਿੱਥੇ ਕੁੜੀਆਂ ਨੂੰ ਮਤਲਬ ਪਰਫੈਕਟ ਹੀ ਵਰਡ ਮੈਂ ਕਹੂੰਗੀ ਕਿ ਹਰ ਪੱਖੋਂ ਕੀਤਾ ਜਾਂਦਾ ਕਿ ਆਹ ਵੀ ਸਿੱਖ ਲਓ, ਆਹ ਵੀ ਸਿੱਖ ਲਓ। ਪਰ ਇੱਕ ਕਿਸਮ ਨਾਲ ਹੁੰਦਾ ਹੈ ਕਿ ਜੇ ਅਸੀਂ ਉਹਨੂੰ ਕਿੱਤਾ ਹੀ ਅਪਣਾ ਲਈਏ, ਤੇ ਉਹ ਸਾਰੀ ਉਮਰ ਦੀ ਸਾਡੀ ਝੋਲੀ 'ਚ ਰੋਟੀ ਪਾਉਂਦਾ। ਇਹ ਜੇ ਮੇਰਾ ਕਿੱਤਾ, ਮੈਨੂੰ ਬਿਲਕੁਲ ਇਸ ਗੱਲ 'ਚ ਕਹਿਣ 'ਚ ਸ਼ਰਮ ਨਹੀਂ ਹੈ। ਮੈਂ ਹਮੇਸ਼ਾ, ਮੈਂ ਜੇ ਲੰਡਨ ਜਾ ਕੇ, ਕੈਨੇਡਾ ਜਾ ਕੇ ਫੁਲਕਾਰੀ ਨਾਲ ਜਾਣੀ ਜਾਂਦੀ ਹਾਂ, ਤਾਂ ਸਿਰਫ ਇਹ ਪੱਟੀ 'ਚ ਜਿਹੜਾ ਮੈਂ ਕਿੱਤਾ ਕਰ ਰਹੀ ਹਾਂ, ਉਸੇ ਕਰਕੇ ਪਛਾਣੀ ਜਾਂਦੀ ਹਾਂ। ਸੋ ਇਹਦੇ 'ਚ ਮੈਂ ਹਮੇਸ਼ਾ ਸਾਰਿਆਂ ਨੂੰ ਕਹਿੰਦੀ ਹਾਂ, ਮੇਰਾ ਘਰ ਵਿਜ਼ਿਟ ਕਰੋ, ਤੁਹਾਨੂੰ ਆਪੇ ਪਤਾ ਲੱਗ ਜਾਣਾ ਬਾਲਿਆਂ ਵਾਲੀ ਛੱਤ ਤੋਂ ਮੈਂ ਉੱਠੀ ਹਾਂ। ਕੋਈ ਐਡਾ ਕੋਈ ਹੈ ਨਹੀਂ ਹੈ ਕਿ ਸਾਡੇ ਘਰ 'ਚ ਕਰੋੜਪਤੀ ਹਾਂ ਅਸੀਂ, ਕਿ ਅਸੀਂ ਕੰਮ ਉਹ ਕਿ ਪੂਰੇ ਸਾਡੇ ਫੈਮਿਲੀ ਬਿਜ਼ਨਸ ਆ, ਅਸੀਂ ਉਹਨੂੰ ਐਕਸਪੈਂਡ ਕਰ ਲਿਆ। ਬਟ ਸ਼ੁਰੂ ਤੋਂ ਸ਼ੁਰੂ ਕਰਨਾ ਹਰ ਇੱਕ ਨੂੰ ਕਰਨਾ ਪੈਂਦਾ ਤੇ ਖਾਸ ਕਰਕੇ ਔਰਤਾਂ ਨੂੰ ਤੇ ਕਰਨਾ ਹੀ ਚਾਹੀਦਾ ਹੈ। ਤੇ ਇਹ ਆਪਣੇ ਕੰਮ ਵੱਧ ਜਾਂਦੇ ਆ ਹੌਲੀ ਹੌਲੀ ਜੇ ਤੁਸੀਂ ਇਮਾਨਦਾਰ ਰਹੋ। ਤੇ ਮੈਂ ਤੇ ਇੱਕੋ ਤੱਥ ਜ਼ਿੰਦਗੀ ਦਾ 10 ਸਾਲ ਦਾ ਇਹ ਕਹਿ ਸਕਦੀ ਹਾਂ, ਇਮਾਨਦਾਰ ਰਹੋਗੇ, ਕਿਸੇ ਨਾਲ ਮਾੜਾ ਚੰਗਾ ਨਾ ਕਰੋਗੇ ਤੇ ਚੰਗਾ ਪਰਮਾਤਮਾ ਵੀ ਤੁਹਾਡੀ ਝੋਲੀ ਚੰਗਾ ਹੀ ਪਾਉਂਦਾ ਹੈ। ਜੇ
ਇੱਕ ਸਮਾਂ ਸੀ ਮਨਪ੍ਰੀਤ ਖੁਦ ਰੁਜ਼ਗਾਰ ਦੇ ਲਈ ਇਹ ਦੇਖ ਰਹੀ ਸੀ ਕਿ ਆਖਰ ਕੀਤਾ ਕੀ ਜਾਵੇ ਜਿਹਦੇ ਤੋਂ ਜਿਹੜਾ ਆ ਘਰ ਦੀ ਹਾਲਾਤ ਨੂੰ ਸੁਧਾਰਿਆ ਜਾਵੇ, ਤੇ ਅੱਜ ਮਨਪ੍ਰੀਤ ਜਿਹੜੀ ਆ ਦੂਸਰਿਆਂ ਨੂੰ ਰੁਜ਼ਗਾਰ ਦੇ ਰਹੀ।
ਹਾਂਜੀ, ਇਹ ਕਰਾਉਣ ਵਾਲਾ ਪਰਮਾਤਮਾ ਹੈ। ਮੈਂ ਤੁਹਾਨੂੰ ਸ਼ੁਰੂਆਤ ਹੀ ਇਸ ਗੱਲ 'ਚੋਂ ਕਰਦੀ ਹਾਂ, ਅਸੀਂ ਨਹੀਂ ਕਰ ਰਹੇ, ਉਹ ਕਰਵਾ ਰਿਹਾ। ਉਹਨੇ ਕਿੱਦਾਂ ਕਰਵਾ ਰਿਹਾ। ਮੈਂ ਕਈ ਵਾਰ ਮੈਂ ਲੇਜ਼ੀ ਪਰਸਨ ਸੀ, ਮੇਰੇ 'ਚ ਅੰਦਰ ਇੰਨਾ ਸਬਰ ਨਹੀਂ ਸੀਗਾ, ਪਰ ਪਰਮਾਤਮਾ ਨੇ ਇੰਨਾ ਸਬਰ ਭਰਤਾ ਕਿ ਹੁਣ ਮੈਨੂੰ ਕੋਈ ਵੀ ਕੁਛ ਕਹਿ ਜੇ ਸ਼ਾਇਦ ਉਹ ਇਫੈਕਟ ਹੀ ਨਹੀਂ ਕਰਦਾ। ਸੋ ਇਹ ਚੀਜ਼ ਤੁਹਾਨੂੰ ਸਬਰ ਵੀ ਦਿੰਦੀ ਹੈ। ਜਦੋਂ ਤੁਸੀਂ ਕਿਸੇ ਆਰਟ ਨਾਲ ਜੁੜਦੇ ਹੋ, ਉਦੋਂ ਤੁਸੀਂ ਸਭ ਤੋਂ ਪਹਿਲਾਂ ਤੁਸੀਂ ਰੱਬ ਨਾਲ ਜੁੜਦੇ ਹੋ, ਕਿਉਂਕਿ ਆਰਟ ਤੁਹਾਨੂੰ ਸਬਰ ਦਿੰਦਾ ਹੈ, ਰੱਬ ਨਾਲ ਜੋੜਦਾ, ਫਿਰ ਹੀ ਤੁਸੀਂ ਉਸ ਆਰਟ 'ਚ ਸਕਸੈਸਫੁਲ ਹੁੰਦੇ ਹੋ। ਸੋ ਇਹ ਪਰਮਾਤਮਾ ਕਰਾ ਰਿਹਾ ਜੀ ਹੌਲੀ ਹੌਲੀ। ਮੈਨੂੰ ਤਾਂ ਪਤਾ ਵੀ ਨਹੀਂ ਲੱਗਦਾ ਕਦੋਂ 5 ਬੰਦਿਆਂ ਦੀ ਟੀਮ, ਅੱਜ ਮੈਂ 300 ਬੰਦਿਆਂ ਦੀ ਟੀਮ ਨੂੰ ਹੈਂਡਲ ਕਰਦੀ ਹੁੰਦੀ ਹਾਂ, ਅਤੇ ਕਦੋਂ ਉਹ ਜਿਹੜੇ ਔਡਰ ਅਸੀਂ ਇੱਕ ਇੱਕ ਦੀ ਭਾਲ 6-6 ਮਹੀਨੇ ਲੱਗਦੇ ਹੁੰਦੇ ਆ, ਅਤੇ ਅੱਜ ਜੇ ਦਿਨ ਦੇ 10 ਔਡਰ ਆ ਜਾਂਦੇ ਆ, ਸਾਨੂੰ ਸਮਝ ਨਹੀਂ ਲੱਗਦੀ। ਸੋ ਪਰਮਾਤਮਾ ਆਟੋਮੈਟਿਕਲੀ ਉਹ ਅਸੀਂ ਆਪਣੀ ਐਨਰਜੀ ਓਬਵੀਅਸਲੀ ਇਨਵੈਸਟ ਕਰ ਰਹੇ ਹਾਂ, ਇਹਦੇ 'ਚ ਕੰਮ ਕਰ ਰਹੇ ਹਾਂ, ਪਰ ਉਹ ਸਾਨੂੰ ਚਲਾ ਰਿਹਾ, ਕਿਤੇ ਨਾ ਕਿਤੇ ਉਹ ਐਨਰਜੀ ਨਾਲ ਚਲਾ ਰਿਹਾ ਕਿ ਇਹ ਹਿੰਮਤ ਜੇ ਇੰਨੇ ਚਿਰ ਦਾ 10 ਸਾਲ ਦੀ ਕਰ ਰਹੀ ਹੈ ਤੇ ਇਹਦੀ ਵੀ ਹਿੰਮਤ ਨੂੰ ਮੈਂ ਵੀ ਧੱਕਾ ਥੋੜ੍ਹਾ ਲਾਉਂਦਾ ਰਹਾਂ।
ਇਹ ਬਿਲਕੁਲ ਸਹੀ ਗੱਲ ਹੈ ਕਿ ਹਿੰਮਤ ਬੜੀ ਜ਼ਰੂਰੀ ਹੈ। ਮਨਪ੍ਰੀਤ, ਪਹਿਲਾ ਕਦਮ ਜਦੋਂ ਇਸ ਪਾਸੇ ਨੂੰ ਪੁੱਟਿਆ ਸੀ ਉਹ ਕਿਸ ਤਰੀਕੇ ਦਾ ਸੀ?
ਉਹ ਭਾਜੀ ਜਦੋਂ ਅਸੀਂ ਸ਼ੁਰੂਆਤ ਕੀਤਾ ਸੀ, ਫਾਈਨੈਂਸ਼ੀਅਲ ਕੰਡੀਸ਼ਨ, ਮੈਂ MBA ਕੀਤੀ ਸੀਗੀ ਅਤੇ ਫਾਈਨੈਂਸ਼ੀਅਲ ਕੰਡੀਸ਼ਨ ਬਹੁਤ ਖਰਾਬ ਸੀਗੀ। ਸੋ ਸੋਚਿਆ ਸੀਗਾ ਕਿ ਕੋਈ ਕੰਮ ਕੀਤਾ ਜਾਵੇ। ਜਦੋਂ ਅਸੀਂ ਸ਼ੁਰੂਆਤ ਕੀਤਾ ਸੀਗਾ ਉਦੋਂ ਤੇ ਅਸੀਂ ਇੱਕ ਮਤਲਬ ਸਰਕਾਰ ਦੀ ਕਿਸੇ ਇੰਪੀਰੀਅਮ ਨੂੰ ਦਿੰਦੇ ਹੁੰਦੇ ਸੀਗੇ ਅਤੇ ਉਹਨਾਂ ਨੂੰ ਫੁਲਕਾਰੀਆਂ ਦਿੱਤੀਆਂ। ਫਿਰ ਅਸੀਂ ਚਾਹਿਆ ਕਿ ਇਹਨੂੰ ਥੋੜ੍ਹਾ ਜਿਹਾ ਵੱਡਾ ਕਰੀਏ। ਫਿਰ ਅਸੀਂ ਕਿਸੇ ਪਿੰਡ ਦੀਆਂ 5 ਔਰਤਾਂ ਨੂੰ ਜੋੜਿਆ, ਪਹਿਲਾਂ ਉਹਨਾਂ ਨੂੰ ਸਿਖਾਇਆ। 6 ਮਹੀਨੇ ਦਾ, 6-7 ਮਹੀਨੇ ਲੱਗ ਗਏ। ਫਿਰ ਉਹਨਾਂ ਨੂੰ ਦੱਸਿਆ ਕਿ ਅਸੀਂ ਤੁਹਾਡੇ ਪੈਸੇ ਨਹੀਂ ਮਾਰਾਂਗੇ, ਅਸੀਂ ਉਹਨਾਂ ਨੂੰ ਪੈਸੇ ਨਾਲੋਂ ਨਾਲ ਦਿੰਦੇ ਰਹੇ। ਹੁਣ ਤਾਂ ਅਸੀਂ ਸਾਰੀ ਪੇਮੈਂਟ ਉਹਨਾਂ ਨੂੰ ਬਾਏ, ਜਿਸ ਤਰ੍ਹਾਂ ਅਸੀਂ ਕੰਪਨੀ 'ਚ ਕੰਮ ਕਰਦੇ ਹਾਂ, ਬਾਏ ਅਕਾਊਂਟ ਚੈੱਕ ਰਾਹੀਂ ਪੇਮੈਂਟ ਜਾਂਦੀ ਹੈ। ਪਹਿਲਾਂ ਅਸੀਂ ਉਹਨਾਂ ਨੂੰ ਕੈਸ਼ ਦਿੰਦੇ ਰਹੇ ਕਿ ਉਹ ਮਤਲਬ ਇੱਕ ਵਿਸ਼ਵਾਸ ਬਣਾਇਆ ਕਿ ਉਹ ਜਿਹੜੀ ਛੋਟੀ ਜਿਹੀ ਕੰਪਨੀ ਆ 5 ਬੰਦਿਆਂ ਦੀ, ਉਹ 300 ਬੰਦਿਆਂ ਤੱਕ ਪਹੁੰਚੇ। ਪਰ ਹੌਲੀ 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 ਉਹ ਵਿਸ਼ਵਾਸ ਬਣਿਆ, ਫਿਰ ਇੱਕ ਪਿੰਡ ਤੋਂ ਦੂਸਰਾ ਪਿੰਡ ਕੀਤਾ। ਜਿਉਂ-ਜਿਉਂ ਕੰਮ ਵੱਧਦਾ ਗਿਆ, ਅਸੀਂ ਉਸ ਤਰ੍ਹਾਂ ਚੱਲੇ। ਐ ਨਹੀਂ ਹੈ ਕਿ ਮੈਂ ਇੱਥੇ 100 ਪੀਸ, 1000 ਪੀਸ ਬਣਾ ਕੇ ਰੱਖ ਲਿਆ, ਕਿਉਂਕਿ ਮੇਰੇ ਘਰੇ ਵੀ ਓਨੀ ਉਹ ਗੁੰਜਾਇਸ਼ ਨਹੀਂ ਸੀਗੀ ਇੱਕ ਰਿਸਕ ਲੈਣ ਦੀ ਕਿ ਬਹੁਤ ਵੱਡਾ ਰਿਸਕ ਲੈ ਲਓ, ਫਿਰ ਤੁਸੀਂ ਵੇਖੋ ਕਿ ਕਿੱਧਰ ਨੂੰ ਜਾਣਾ। ਤੇ ਮੈਂ ਕਹਿੰਦੀ ਹਾਂ ਕਿ ਹੌਲੀ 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 ਅਸੀਂ ਬਿਨਾਂ ਲੋਨ ਤੋਂ ਚੱਲੇ, ਬਿਨਾਂ ਜਿਹੜਾ ਪੈਸਾ ਬਚਦਾ ਸੀ ਉਹ ਆਪਣੇ ਕੰਮ ਚਲਾਉਂਦੇ ਸੀ, ਇੱਦਾਂ ਹੀ ਚਲਾਇਆ ਇਹਨੂੰ ਹੌਲੀ ਹੌਲੀ। ਪਰ ਇਹ ਹੈ ਕਿ ਉਹ ਸ਼ੁਰੂਆਤੀ ਸਟੈਪ ਫਾਈਨੈਂਸ਼ੀਅਲ ਕੰਡੀਸ਼ਨ ਕਰਕੇ ਲਿਆ ਸੀਗਾ, ਕਿਉਂਕਿ ਘਰੇ ਤੰਗੀ ਸੀ। ਸੋਚਿਆ ਸੀ ਆਪਣੇ ਮਾਂ ਪਿਓ ਦਾ ਸਾਥ ਵੀ ਦੇਣਾ ਹੈ। ਨਹੀਂ ਹੈ ਕਿ ਬਹੁਤ ਕੁੜੀਆਂ ਕਹਿ ਲੈਂਦੀਆਂ ਵਿਆਹ ਕਰਾ ਲਓ, ਆਪਣਾ ਪੱਲਾ ਝਾੜ ਲਓ। ਮੈਨੂੰ ਲੱਗਦਾ ਸੀਗਾ ਕਿ ਜੇ ਸ਼ੁਰੂ ਤੋਂ ਘਰਦਿਆਂ ਨੇ ਕਿਹਾ ਕਿ ਵੱਡੀ ਕੁੜੀ ਹੈ, ਸਾਡੀ ਪੁੱਤਾਂ ਬਰਾਬਰ ਆ, ਤੇ ਫਿਰ ਉਹ ਜਿਹੜਾ ਨਾ ਉਹ ਫਰਜ਼ ਨਿਭਾ ਕੇ ਜਾਓ। ਐ ਨਹੀਂ ਹੈ ਕਿ ਤੁਸੀਂ ਉਹ ਚੀਜ਼ ਤੋਂ ਪੱਲਾ ਛੁਡਾ ਕੇ ਤੇ ਕਹੋ ਕਿ ਨਹੀਂ, ਮੈਂ ਤੇ ਆਪਣਾ ਕਰੂੰਗੀ।
ਬਹੁਤੀ ਵਾਰ ਇਹ ਹੁੰਦਾ ਹੈ ਕਿ ਜਿਹੜੀ ਘਰ ਦੇ ਵਿੱਚ ਕਲਾ ਹੁੰਦੀ ਹੈ, ਉਹਨੂੰ ਬਿਜ਼ਨਸ ਵੱਲ ਲਿਆਉਣ ਨੂੰ ਹੀ ਨਹੀਂ ਧਿਆਨ ਜਾਂਦਾ।
ਹਾਂ, ਮੈਂ
ਉਹ ਇਹ ਕਿੱਦਾਂ ਧਿਆਨ ਕਿੱਦਾਂ ਗਿਆ?
ਭਾਜੀ, ਸਾਡੇ ਘਰਾਂ 'ਚ ਬਹੁਤ ਕੁਛ ਆ। ਜੇ ਮੈਂ ਮੁੰਡਿਆਂ ਦੀ ਜਾਂ ਕੁੜੀਆਂ ਦੀ ਵੀ ਗੱਲ ਕਰਾਂ ਕਿ ਮੈਂ ਬਹੁਤ ਸਾਰੇ ਲੋਕਾਂ ਨੂੰ ਇਹੋ ਜਿਹੇ ਜਾਣਦੀ ਹਾਂ ਜਿਹੜੀਆਂ ਛੋਟੀਆਂ ਛੋਟੀਆਂ ਕੁੜੀਆਂ ਡੇਅਰੀ ਫਾਰਮ ਕਰਦੀਆਂ ਜਾਂ ਮਤਲਬ ਮੁੰਡੇ ਜਿਹੜੇ ਆ ਔਰਗੈਨਿਕ ਖੇਤੀ ਕਰਦੇ ਆ। ਬਹੁਤ ਸਾਰੀਆਂ ਐਗਜ਼ਾਮਪਲਸ ਆ ਸਾਡੇ ਸਾਹਮਣੇ, ਪਰ ਉਹ ਸ਼ੁਰੂਆਤ ਉਹ ਆਪਣੇ ਘਰਾਂ 'ਚੋਂ ਫਰੋਲਦੇ ਆ। ਸਾਨੂੰ ਕਿਤੇ ਬਾਹਰ ਲੱਭਣ ਦੀ ਕੁਛ ਨਹੀਂ ਜ਼ਰੂਰਤ। ਮੈਂ ਤੁਹਾਨੂੰ ਕਿਹਾ ਕਿ ਮੈਂ ਸ਼ੁਰੂਆਤ 'ਚ ਵੀ ਇਹੋ ਗੱਲ ਕਹੀ ਕਿ ਬਿਜ਼ਨਸ ਜਿਹੜੇ ਹੁੰਦੇ ਆ ਨਾ, ਉਹ ਪ੍ਰੋਬਲਮ ਸੋਲਵਿੰਗ ਹੁੰਦੇ ਆ। ਕੋਈ ਚੀਜ਼ ਨੂੰ ਪ੍ਰੋਬਲਮ ਸੋਲਵ ਕਰਦੇ ਹੋ। ਹੁਣ ਅਸੀਂ ਇੰਨੀਆਂ ਵੱਡੀਆਂ ਕੰਪਨੀਆਂ ਜ਼ੋਮੈਟੋ, ਬਲਿੰਕਿਟ ਵੇਖਦੇ ਹਾਂ, ਉਹ ਸਾਡੀਆਂ ਪ੍ਰੋਬਲਮ ਸੋਲਵ ਕਰਦੀਆਂ ਨਾ, ਸਾਨੂੰ 1 ਘੰਟੇ 'ਚ ਰਾਸ਼ਨ ਪਹੁੰਚਾਤਾ, 1 ਘੰਟੇ। ਸੋ ਇਹੋ ਜਿਹੀ ਤੁਸੀਂ ਚੀਜ਼ਾਂ ਕਰ ਸਕਦੇ ਹੋ ਆਪ ਛੋਟੇ ਛੋਟੇ ਬਿਜ਼ਨਸ। ਤੁਹਾਡੇ ਘਰ 'ਚ ਵੇਖ ਲਓ ਕੋਈ ਚੀਜ਼, ਇੱਕ ਬਿਜ਼ਨਸ ਕਿਹੜਾ ਕੀ ਜਿਹੜਾ ਸੂਤਰ ਹੋ ਸਕਦਾ, ਉਹ ਤੁਸੀਂ ਕਰ ਸਕਦੇ ਹੋ। ਤੇ ਆਪਣੇ ਘਰਾਂ ਦੇ ਵਿੱਚ ਜਿਹੜੇ ਜਿਸ ਤਰ੍ਹਾਂ ਮੈਂ ਕਹਿੰਦੀ ਜੱਦੀ ਜ਼ਮੀਨਾਂ, ਆਪਣੇ ਘਰ ਦੇ ਜੱਦੀ ਚੀਜ਼ਾਂ ਨੂੰ ਬਿਨਾਂ ਵੇਚੇ ਤੁਸੀਂ ਜਿਹੜੀਆਂ ਵੀ ਚੀਜ਼ਾਂ ਕਰ ਸਕਦੇ ਹੋ, ਖੂਬਸੂਰਤ ਹੋ ਕੇ ਤੁਹਾਡੇ ਤੱਕ ਅੱਗੇ ਤੱਕ ਆਉਣਗੀਆਂ ਹੀ ਆਉਣਗੀਆਂ। ਸੋ ਬਿਜ਼ਨਸ ਕੋਈ ਵੀ ਆ, ਇਹ ਜੇ ਮੇਰੇ ਘਰ ਦੇ ਆ, ਕਿਸੇ ਦੇ ਘਰ 'ਚ ਮਸ਼ਰੂਮ ਦੀ ਖੇਤੀ ਹੁੰਦੀ ਆ, ਆਲੂ ਗੰਢੇ ਆ, ਸਾਗ ਬਣਦਾ, ਬਹੁਤ ਸਾਰੀਆਂ ਚੀਜ਼ਾਂ। ਬਹੁਤ ਸਾਡੀ ਮੰਮੀ ਬਹੁਤ ਵਧੀਆ ਸਾਗ ਬਣਾਉਂਦੀ ਹੈ, ਅਸੀਂ ਡੱਬਿਆਂ 'ਚ ਪੈਕ ਕੇ ਸਾਗ ਐਕਸਪੋਰਟ ਹੋ ਸਕਦਾ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੋ ਸਕਦੀਆਂ। ਪੰਜਾਬ ਤੇ ਬਹੁਤ ਇੱਕ ਇਹੋ ਜਿਹੀ ਧਰਤੀ ਹੈ, ਇੱਥੇ ਕੁਛ ਵੀ ਬੀਜੋ ਤੇ ਉੱਥੇ ਬਹੁਤ ਸੋਹਣੀਆਂ ਚੀਜ਼ਾਂ ਨਿਖਰ ਕੇ ਆਉਂਦੀਆਂ। ਸੋ ਇਹ ਧਰਤੀ ਇਹੋ ਜਿਹੀ ਹੈ, ਜੇ ਤੁਸੀਂ ਇਹਨੂੰ ਮੈਂ ਖੁਦ ਇਹ ਮੰਨਦੀ ਹਾਂ, ਮੈਂ 9 ਦੇਸ਼ ਘੁੰਮਣ ਤੋਂ ਬਾਅਦ ਮੈਂ ਤੁਹਾਨੂੰ ਇਹ ਗੱਲ ਕਹਿੰਦੀ ਹਾਂ, ਇਹ ਧਰਤੀ ਇਹੋ ਜਿਹੀ ਹੈ, ਜੇ ਤੁਸੀਂ ਇੱਥੇ ਇਮਾਨਦਾਰ ਹੋ ਕੇ ਕੁਛ ਵੀ ਕਰ ਲਓ, ਅਗਲੇ 5 ਸਾਲ ਤੇ ਗਰੰਟਡ ਆ ਤੁਸੀਂ ਇੱਥੋਂ ਕੁਛ ਨਾ ਕੁਛ ਤੇ ਬਣ ਕੇ ਨਿਕਲੋਗੇ, ਕਿਉਂਕਿ ਬਹੁਤ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇਹ ਤੁਹਾਨੂੰ ਬਹੁਤ ਅੱਗੇ ਤੱਕ ਲੈ ਜਾਂਦੀ ਹੈ।
ਮਨਪ੍ਰੀਤ, ਸ਼ੁਰੂਆਤੀ ਦੌਰ ਦੇ ਵਿੱਚ ਔਕੜਾਂ ਵੀ ਬਹੁਤ ਆਈਆਂ ਹੋਣਗੀਆਂ, ਉਹਨਾਂ ਨੂੰ ਹੱਲ ਕਿੱਦਾਂ ਕੀਤਾ? ਔਕੜਾਂ ਕਿਹੜੀਆਂ ਕਿਹੜੀਆਂ?
ਔਕੜਾਂ ਸਭ ਤੋਂ ਪਹਿਲਾਂ ਭਾਜੀ ਲੋਕ ਵਿਸ਼ਵਾਸ ਨਹੀਂ ਸੀ ਕਰਦੇ, ਮਸ਼ੀਨ ਮੇਡ ਜਾਂ ਹੱਥ ਦੀ ਫੁਲਕਾਰੀ ਦਾ ਲੋਕਾਂ ਨੂੰ ਪਤਾ ਨਹੀਂ ਸੀਗਾ। ਇੱਕ ਨਾ ਅਵੇਅਰਨੈਸ ਨਹੀਂ ਸੀ ਹੈਗੀ, ਲੋਕਾਂ ਨੂੰ ਲੱਗਦਾ ਸੀ ਕਿ ਬਾਗ ਫੁਲਕਾਰੀਆਂ ਵਰਤੀਆਂ ਕਿੱਥੇ ਜਾਂਦੀਆਂ। ਸੋ ਅਸੀਂ ਉਹਨਾਂ ਸੋਸ਼ਲ ਮੀਡੀਆ ਦੇ ਨਾਲ ਅਸੀਂ ਇਹਨੂੰ ਸੁਖਾਲਾ ਕੀਤਾ। ਮੈਂ ਤੁਹਾਨੂੰ ਅੱਜ ਵੀ ਕਹਿੰਦੀ ਹਾਂ ਕਿ ਸੋਸ਼ਲ ਮੀਡੀਆ ਤੇ ਅਸੀਂ ਉਹ ਵੋਇਸ ਨੂੰ ਦੱਸਦੇ ਰਹੇ ਕਿ ਆਹ ਚੀਜ਼ ਇੱਦਾਂ ਇੱਦਾਂ। ਮੈਂ ਹਮੇਸ਼ਾ ਸਾਰਿਆਂ ਨੂੰ ਕਹਿੰਦੀ ਹੁੰਦੀ ਹਾਂ ਕਿ ਜੇ ਤੁਸੀਂ ਇੱਕ ਕੰਟੀਨਿਊਸਲੀ ਕਿਸੇ ਚੀਜ਼ ਨੂੰ ਦੱਸੋਗੇ ਤੇ ਉਹ ਲੋਕਾਂ ਤੱਕ ਪ੍ਰਭਾਵ ਛੱਡੂਗੀ। ਇੱਕ ਸਮਾਂ ਪਾ ਕੇ, ਟਾਈਮ ਲੱਗ ਜਾਂਦਾ ਚੰਗੀਆਂ ਚੀਜ਼ਾਂ ਨੂੰ, ਕਿਉਂਕਿ ਲੋਕ ਇੱਦਾਂ ਕੁੜੀਆਂ ਨੂੰ ਵੇਖਣਾ ਪਸੰਦ ਨਹੀਂ ਕਰਦੇ। ਉਹਨਾਂ ਨੂੰ ਲੱਗਦਾ ਕਿ ਕੁੜੀਆਂ ਮਾਡਰਨ ਹੋਣੀਆਂ ਚਾਹੀਦੀਆਂ, ਸਾਦਗੀ ਵਾਲੀਆਂ ਕੁੜੀਆਂ ਨੂੰ।
ਇਹ ਮੈਂ ਸਵਾਲ ਵੀ ਤੁਹਾਨੂੰ ਕਰਨਾ ਸੀਗਾ ਕਿ ਲੋਕੀ ਕਹਿ ਨਹੀਂ ਦਿੰਦੇ ਕਿ ਤੂੰ ਤਾਂ ਪਛੜੇਪਨ ਦੇ ਨਾਲ ਜੁੜੀ ਹੋਈ ਹੈ?
ਹਾਂ, ਬਹੁਤ ਕਹਿ ਦਿੰਦੇ ਆ, ਤੇ ਪਰ ਭਾਜੀ ਕੁਛ ਇਹੋ ਜਿਹੇ ਹੀਰੇ ਵੀ ਹੁੰਦੇ ਆ ਜਿਹੜੇ ਆ ਕੇ ਪਛਾਣ ਕੇ ਬਹੁਤ, ਮੈਂ ਸੱਚੀ ਦੱਸਾਂ, ਮੇਰੇ ਕੋਲ ਜੇ ਇੱਥੇ ਕਸਟਮਰਸ ਆਉਂਦੇ ਆ ਤੇ ਉਹ ਮੈਨੂੰ ਨਾ ਬਹੁਤ ਇੱਕ ਇੱਜ਼ਤ ਦੀ ਨਿਗਾਹ ਨਾਲ ਵੇਖਦੇ ਆ ਕਿ ਹਾਂ, ਇਹ ਬਹੁਤ ਸਿਆਣੀ ਆ, ਜਾਂ ਚਾਹੇ ਉਹ ਮੇਰੇ ਤੋਂ 50,000 ਦਾ ਸਮਾਨ ਲੈਣ, ਚਾਹੇ 20,000 ਦਾ, ਪਰ ਉਹਨਾਂ 'ਚ ਨਾ ਜਿਸ ਤਰ੍ਹਾਂ ਆਪਣਾਪਨ ਜੇ ਮੈਂ ਵੇਖਾਂ, ਜਿਸ ਤਰ੍ਹਾਂ ਅਸੀਂ ਘਰ ਦੀਆਂ ਧੀਆਂ ਭੈਣਾਂ ਨਾਲ ਹੁੰਦਾ ਹੈ ਸਾਡਾ, ਮਤਲਬ ਸਾਡਾ ਜਿਸ ਤਰ੍ਹਾਂ ਉਹ ਜਿਹੜੇ ਇੱਜ਼ਤ ਵੇਖਣ ਨੂੰ, ਉਹ ਬਹੁਤ ਮੈਂ ਲੋਕਾਂ 'ਚ ਮਹਿਸੂਸ ਕਰਦੀ ਹਾਂ। ਚਾਹੇ ਮੈਂ ਕਹਾਂ ਕਿ ਮੈਂ ਉਸ ਚੀਜ਼ ਨੂੰ ਬਹੁਤਾ ਜਿਹੜੀ ਅੱਜ ਕੱਲ੍ਹ ਦੀ ਜਿਹੜੀ ਜੈਨਜ਼ੀ ਜਾਂ ਜਨਰੇਸ਼ਨ ਜਿਹੜੀ ਕਹੀਏ, ਉਹਨਾਂ ਲਈ ਇਹ ਪੇਂਡੂਪਣ ਆ ਜਾਂ ਬਹੁਤ ਪਿਛੜਾਪਣ ਆ, ਪਰ ਜਿਹੜੀ ਸੂਝਵਾਨ ਪੀੜ੍ਹੀ ਆ, ਉਹ ਮੈਨੂੰ ਬਹੁਤ ਉਸ ਚੀਜ਼ ਨੂੰ ਐਡੇ ਐਡੇ ਵੱਡੇ ਮੈਸੇਜਸ ਮੈਨੂੰ ਆਉਂਦੇ ਆ ਕਿ ਤੁਸੀਂ ਬਹੁਤ ਮਤਲਬ ਅੰਡਰਰੇਟਡ ਤੁਹਾਡਾ ਪੇਜ ਆ, ਚੈਨਲ ਆ, ਅਸੀਂ ਪੂਰੀ ਤੁਹਾਡੀ ਵੀਡੀਓ ਟੀਵੀ 'ਤੇ ਲਾ ਲਾ ਕੇ ਵੇਖਦੇ ਹਾਂ। ਸੋ ਬਹੁਤ ਵਧੀਆ ਲੱਗਦਾ ਹੈ ਕਿ ਹਾਂ, ਪਰ ਇਹ ਅਸਲੀਅਤ ਹੈ ਸਾਡੀ ਬਿਨਾਂ ਫਿਲਟਰ ਤੋਂ। ਜੋ ਮੈਂ ਇੱਥੇ ਬੈਠੀ ਹਾਂ, ਮੈਂ ਤੁਹਾਡੇ ਸਾਹਮਣੇ ਨਹਾ ਕੇ ਉੱਦਾਂ ਹੀ ਆ ਗਈ ਹਾਂ, ਮੈਂ ਸਿਰ 'ਤੇ ਚੁੰਨੀ ਲਈ ਹੈ, ਤੇ ਇਹ ਅਸਲੀਅਤ ਹੈ। ਅਸੀਂ ਇਹ ਤੋਂ ਜੇ ਅਸੀਂ ਅਸਲੀਅਤ ਤੋਂ ਹੱਥ ਛੁਡਾ ਲਿਆ ਤਾਂ ਫਿਰ ਅਸੀਂ ਸ਼ਾਇਦ ਆਪਣੇ ਆਪ ਨਾਲ ਹੀ ਧੋਖਾ ਕਰ ਰਹੇ ਹਾਂ, ਹੈ ਨਾ?
ਕਹਿਣ ਤੋਂ ਭਾਵ ਵੀ ਸਾਡਾ ਜਿਹੜਾ ਇਹ ਪਹਿਰਾਵਾ ਆ, ਇਹ ਲੜਕੀਆਂ ਨੂੰ ਹੋਰ ਜ਼ਿਆਦਾ ਇੱਜ਼ਤ ਦੇ ਭਾਵ ਦਿਵਾਉਂਦਾ ਹੈ, ਹਨਾ?
ਹਾਂ ਭਾਜੀ, ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਕਵਾਂ, ਅਸੀਂ ਕਵਾਂ ਸਾਰੀਆਂ ਚੀਜ਼ਾਂ, ਮੈਂ ਵੀ ਖੁਦ ਵੀ ਜੀਨਸ ਉਹ ਸਾਰਾ ਕੁਛ ਪਾ ਲੈਂਦੀ ਹਾਂ। ਸੱਚ ਨਹੀਂ ਹੈ ਕਿ ਕੋਈ ਉਹ ਮੈਂ ਮਾਡਰਨ ਚੀਜ਼ਾਂ ਨਹੀਂ ਪਾਉਂਦੀ, ਕਿਉਂਕਿ ਮੈਂ ਵੀ ਉਸ ਵਰਲਡ ਦਾ ਹਿੱਸਾ। ਬਟ ਇਹ ਹੈ ਕਿ ਇਹ ਨਹੀਂ ਹੈ ਕਿ ਇੱਜ਼ਤ ਦਵਾਉਂਦਾ, ਬਟ ਇਹ ਹੈ ਕਿ ਸਾਡਾ ਕਲਚਰ ਇਹ ਆ, ਸਾਡੇ ਕਲਚਰ ਦੀ ਜਿਹੜੀ ਆ ਦੇਖਿਆ ਨਾ, ਉਹ ਇਹ ਆ, ਇਹ ਉਹਦੇ 'ਚ ਕੋਈ ਬਨਾਵਟੀਪਨ ਨਹੀਂ ਹੈਗਾ ਉਹਦੇ 'ਚ। ਜੇ ਅਸੀਂ ਅੱਜ ਤੋਂ ਮੈਂ 10 ਸਾਲ ਜਾਂ 15-20 ਸਾਲ ਪਹਿਲਾਂ ਦੀ ਗੱਲ ਕਰਾਂ ਤੇ ਮੇਰੇ ਦਾਦੀ ਜਾਂ ਮੰਮੀ ਨੂੰ ਮੈਂ ਸੁਰਖੀਆਂ ਵੀ ਸੁਰਖੀ ਲਾਉਂਦੇ ਹੀ ਵੇਖਿਆ, ਐਜ਼ ਸੱਚ ਮੇਕਅਪ ਕਰਦੇ 10-10 ਹਜ਼ਾਰ ਦਾ ਨਹੀਂ ਵੇਖਿਆ ਅਸੀਂ। ਅਸੀਂ ਹੁਣ ਉਹ ਫਿਲਟਰ ਲਾ ਕੇ ਚੀਜ਼ਾਂ ਨੂੰ ਬਹੁਤ ਖੂਬਸੂਰਤੀ ਸਾਡੀ ਆ, ਸਾਦਗੀ 'ਚ ਖੂਬਸੂਰਤੀ ਹੈ, ਤੇ ਸਾਦਗੀ ਅਸੀਂ ਫੁਲਕਾਰੀ 'ਚ ਰੱਖੀ ਹੈ ਤੇ ਉਸ ਚੀਜ਼ ਨੂੰ ਹੀ ਅਸੀਂ ਅੱਗੇ ਲੈ ਕੇ।
ਪਹਿਲਾਂ ਜਦੋਂ ਆਰਡਰ ਮਿਲਦਾ ਏ ਵਿਦੇਸ਼ ਦਾ, ਉਹ ਕਿਹੋ ਜਿਹਾ ਮਾਹੌਲ ਸੀ, ਕਿਸ ਤਰ੍ਹਾਂ
ਭਾਜੀ, ਜਦੋਂ ਪਹਿਲਾ ਆਰਡਰ ਮਿਲਿਆ ਸਾਨੂੰ ਵਿਦੇਸ਼ਾਂ ਤੋਂ ਬਹੁਤ ਮਤਲਬ ਹਮੇਸ਼ਾ ਉਹ ਹੌਸਲਾ ਦਿੱਤਾ। ਉਹ ਹਮੇਸ਼ਾ ਜਿਸ ਤਰ੍ਹਾਂ ਉਹ ਕਹਿੰਦੇ ਸੀ, ਕੋਈ ਨਹੀਂ, 1.5 ਮਹੀਨੇ 'ਚ ਬਣਦੀ ਹੈ ਚੀਜ਼, ਕਿਉਂਕਿ ਉਹ ਚੀਜ਼ ਨੂੰ ਹੱਥ ਦੀ ਨੂੰ ਕਦਰ ਕਰਦੇ ਆ। ਉਹ ਕਹਿੰਦੇ 2 ਮਹੀਨੇ 'ਚ ਬਣਦੀ ਹੈ, ਕੋਈ ਨਹੀਂ, ਆਰਾਮ ਨਾਲ ਬਣਾ ਕੇ ਭੇਜੋ, ਬਸ ਸਾਨੂੰ ਖੂਬਸੂਰਤ ਬਣਾ ਕੇ ਭੇਜੋ। ਅਸੀਂ ਹਰ ਇੱਕ ਆਰਡਰ ਤੇ ਆਪਣੇ ਘਰ ਤਰ੍ਹਾਂ ਕੰਮ ਕਰਦੇ ਹਾਂ ਕਿ ਜਿਸ ਤਰੀਕੇ ਦੀ ਫੁਲਕਾਰੀ ਮੈਨੂੰ ਪਸੰਦ ਹੈ, ਮੈਂ ਉਸ ਤਰੀਕੇ ਨਾਲ ਹੀ ਕੰਮ ਕਰਾਂ, ਕਿਉਂਕਿ ਉਸੇ ਆਰਡਰ ਤੋਂ ਚੇਨ ਬਣ ਸਕਦੀ ਹੈ। ਜੇ ਤੁਸੀਂ ਪਹਿਲੇ 10 ਬੰਦਿਆਂ ਨੂੰ ਵਧੀਆ ਕੰਮ ਕਰਕੇ ਦੇ ਰਹੇ ਹੋ ਤੇ ਉਸ 10 ਤੋਂ 100 ਬਣਨ ਲੱਗਿਆ ਤੁਹਾਨੂੰ ਟਾਈਮ ਹੀ ਲੱਗਣਾ। ਪਰ ਜੇ ਤੁਸੀਂ 10 ਬੰਦਿਆਂ ਨੂੰ ਹੀ ਉਸ ਤਰੀਕੇ ਨਾਲ ਸਿਰਫ ਇੱਕ ਬਿਜ਼ਨਸ ਲਈ ਕਹੀਏ ਕਿ ਮੈਂ ਇਹਨੂੰ 30,000 ਦੀ ਚੀਜ਼ ਵੇਚਤੀ, ਮੈਨੂੰ ਕੀ ਹੈ ਲਵੇ ਜਾਂ ਨਾ ਲਵੇ, ਜਾਂ 5,000 ਦੀ ਚੀਜ਼ ਵੇਚਤੀ, ਮੈਨੂੰ ਕੀ ਹੈ ਲਵੇ ਨਾ ਲਵੇ। ਬਟ ਇਹ ਕਿ ਤੁਸੀਂ ਉਹਨਾਂ 10 ਬੰਦਿਆਂ ਤੇ ਇੰਨਾ ਖੂਬਸੂਰਤ ਕੰਮ ਕਰੋ ਕਿ ਉਹਦੇ ਤੋਂ ਤੁਹਾਨੂੰ 100 ਆਰਡਰ ਆਟੋਮੈਟਿਕਲੀ ਆ ਜਾਣ।
ਮਨਪ੍ਰੀਤ, ਇੱਕ ਕੁਝ ਲੋਕ ਜਿਹੜੇ ਨਵੀਂ ਸ਼ੁਰੂਆਤ ਕਰਨ ਵਾਲੇ ਨੇ, ਉਹਨਾਂ ਵਾਸਤੇ ਕੀ ਕਹਿਣਾ ਹੈ?
ਮੈਂ ਭਾਜੀ ਇੱਕੋ ਗੱਲ ਹਮੇਸ਼ਾ ਸਭ ਨੂੰ ਹੀ ਕਹਿੰਦੀ ਆ ਕਿ ਤੁਸੀਂ ਆਪਣੀ ਮਿਹਨਤ ਕਰੋ, ਥੋੜਾ ਹੈ ਥੋੜੇ ਤੋਂ ਚਾਲੂ ਕਰੋ, ਪਰ ਕਰੋ ਜ਼ਰੂਰ। ਜਦੋਂ ਤੁਸੀਂ ਥੋੜੇ ਤੋਂ ਵੀ ਸ਼ੁਰੂਆਤ ਕਰਦੇ ਹੋ ਨਾ, ਮੇਰੀਆਂ ਤੁਸੀਂ ਪਿਛਲੀਆਂ ਵੀਡੀਓ ਸੋਸ਼ਲ ਮੀਡੀਆ ਤੇ ਜਾ ਕੇ ਵੇਖ ਲਓ, ਤੁਹਾਨੂੰ ਅਸੀਂ ਬਿਨਾਂ ਮਾਈਕ ਤੋਂ ਕੀਤੀਆਂ, ਸਾਡੇ ਕੋਲ ਕੋਈ ਉਹ ਅਸੀਂ ਹੈੱਡਫੋਨ ਦੇ ਨਾਲ ਉਹ ਸ਼ੂਟ ਕਰਦੇ ਰਹੇ, ਬਿਲਕੁਲ ਸਿੰਪਲ ਫੋਨਾਂ ਤੇ ਸ਼ੂਟ ਕਰਦੇ ਰਹੇ। ਸੋ ਹੌਲੀ ਹੌਲੀ ਅਸੀਂ ਉਹਨਾਂ ਨੂੰ ਬਿਨਾਂ ਮਤਲਬ ਮੰਜੇ ਤੇ ਰੱਖ ਕੇ ਪਿਕਚਰਸ ਖਿੱਚ ਖਿੱਚ ਕੇ ਕਸਟਮਰ ਨੂੰ ਭੇਜਦੇ ਰਹੇ। ਪਰ ਸ਼ੁਰੂਆਤ ਕਰੋ, ਕਿਉਂਕਿ ਜਦੋਂ ਤੁਸੀਂ ਸ਼ੁਰੂਆਤ ਕਰੋਗੇ, ਹੌਲੀ ਹੌਲੀ ਨਿਖਰਦੇ ਜਾਓਗੇ ਤੁਸੀਂ ਉਹਨਾਂ ਸਰਕਲ 'ਚ, ਤੁਹਾਡਾ ਜਿਹੜਾ ਸਰਕਲ ਹੈ ਨਾ ਉਹ ਵੱਧਦਾ ਜਾਊਗਾ। ਉਹ ਸਰਕਲ 'ਚ ਤੁਹਾਨੂੰ ਕੋਈ ਨਾ ਕੋਈ ਬੰਦਾ ਸੁਝਾਅ ਦਿੰਦਾ ਰਹਿੰਦਾ। ਤੁਸੀਂ ਆਏ ਹੋ ਅੱਜ, ਤੁਸੀਂ ਕੁਝ ਸਿਖਾ ਕੇ ਜਾਓਗੇ, ਹਨਾ? ਸੋ ਹੌਲੀ ਹੌਲੀ ਤੁਹਾਡਾ ਸਰਕਲ ਵੱਧ ਜਾਂਦਾ ਤੇ ਤੁਹਾਡੇ ਸਰਕਲ ਦੇ ਬੰਦੇ ਹੀ ਤੁਹਾਨੂੰ ਸਿਖਾ ਜਾਂਦੇ ਆ। ਜਦੋਂ ਤੁਸੀਂ ਸ਼ੁਰੂਆਤ ਹੀ ਨਹੀਂ ਕਰ ਰਹੇ ਤੇ ਉਹ ਸ਼ੁਰੂਆਤ ਤੋਂ ਫਿਰ ਅੱਗੇ ਵੀ ਹੌਲੀ ਹੋਣਾ ਬਹੁਤ ਔਖਾ ਹੈ। ਸੋ ਸ਼ੁਰੂਆਤ ਕਰੋ, ਭਾਵੇਂ ਥੋੜੇ ਤੋਂ ਹੀ ਕਰੋ। ਅੱਜ ਕੱਲ੍ਹ ਤੇ ਇੰਟਰਨੈਟ ਬਹੁਤ ਵਧੀਆ ਹੈ, ਤੁਸੀਂ YouTube ਤੇ ਆਪਣੀ ਗੱਲ ਰੱਖੋ ਜਾਂ ਇੰਸਟਾਗ੍ਰਾਮ ਤੇ ਰੱਖੋ, ਹੌਲੀ ਹੌਲੀ ਤੁਹਾਡੀ ਗੱਲ ਲੋਕਾਂ ਤੱਕ ਪਹੁੰਚ ਜਾਊਗੀ। ਪਰ ਤੁਸੀਂ ਜੋ ਚੀਜ਼ ਹੈਗੀ ਆ ਉਸ ਚੀਜ਼ ਨੂੰ ਓਰੀਜਨਲ ਰੱਖੋ। ਹੁਣ ਅਸੀਂ ਕਿੰਨੇ ਬਾਗਾਂ ਤੇ ਕੰਮ ਕਰਦੇ ਹਾਂ, ਲੋਕਾਂ ਨੂੰ ਉਹਦੇ ਬਾਗਾਂ ਦਾ ਨਾਂ ਨਹੀਂ ਸੀ ਪਤਾ, ਅਸੀਂ ਉਹਨਾਂ ਬਾਗਾਂ ਦੇ ਲੋਕਾਂ ਨੂੰ ਇੰਟਰਨੈਟ ਦੇ ਜ਼ਰੀਏ ਨਾਮ ਦੱਸੇ ਕਿ ਆਹ ਬਾਗ ਦਾ ਨਾਮ ਆਹ ਹੁੰਦਾ। ਕਿਉਂਕਿ ਫੁਲਕਾਰੀ ਸਭ ਨੂੰ ਲੱਗਦੀ ਹੈ ਕਿ ਇੱਕੋ ਹੀ ਡਿਜ਼ਾਈਨ ਆ, ਪਰ ਫੁਲਕਾਰੀ 'ਚ ਵੀ ਹਜ਼ਾਰਾਂ ਡਿਜ਼ਾਈਨਾਂ ਤੇ ਹਜ਼ਾਰਾਂ ਫੁਲਕਾਰੀਆਂ ਦੇ ਡਿਜ਼ਾਈਨਾਂ ਦੇ ਨਾਮ ਆ। ਸੋ ਅਸੀਂ ਚਾਹੁੰਦੇ ਹਾਂ, ਮੈਂ ਤੇ ਹਮੇਸ਼ਾ ਸਭ ਨੂੰ ਹੀ ਇਹ ਕਹਿੰਦੀ ਹਾਂ ਕਿ ਤੁਸੀਂ ਇਮਾਨਦਾਰ ਰਹੋ ਤੇ ਆਪਣੇ ਘਰ 'ਚੋਂ ਵੇਖੋ ਕਿ ਜਿਹੜੀ ਚੀਜ਼ ਪ੍ਰੋਬਲਮ ਸੋਲਵ ਕਰ ਰਹੀ ਆ, ਉਹੋ ਜਿਹੇ ਬਿਜ਼ਨਸ ਵੈਂਚਰ ਅਪਣਾਓ ਤੇ ਲੋਕਾਂ 'ਚ ਜਿਹੜਾ ਹੈ ਵਧੀਆ ਕੰਮ ਕਰੋ। ਪੰਜਾਬ ਦੀ ਪੀੜ੍ਹੀ ਅੱਗੇ ਆਉਣੀ ਚਾਹੀਦੀ ਹੈ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦਾ ਤੇ
ਮਨਪ੍ਰੀਤ, ਗੱਲਾਂ ਬਹੁਤ ਸਨ, ਪਰ ਅੱਜ ਦੇ ਵਾਸਤੇ ਇੰਨਾ ਹੀ।
ਹਾਂਜੀ,
ਧੰਨਵਾਦ ਹੈ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਸੋ ਦੋਸਤੋ, ਮਨਪ੍ਰੀਤ ਦੇ ਨਾਲ ਗੱਲਬਾਤ ਕੀਤੀ ਹੈ, ਪ੍ਰਵੀਨ ਫੁਲਕਾਰੀ ਹਾਊਸ ਦੀ ਮਾਲਕ, ਜਿਨ੍ਹਾਂ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਹੈ ਫੁਲਕਾਰੀਆਂ ਦੀ। ਜ਼ਿਲ੍ਹਾ ਤਰਨਤਾਰਨ ਦਾ ਸ਼ਹਿਰ ਪੱਟੀ, 9 ਲੱਖੀ ਪੱਟੀ ਵੀ ਕਿਹਾ ਜਾਂਦਾ ਹੈ, ਔਰ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਇਹ ਹਲਕਾ ਵੀ ਹੈ, ਇੱਥੇ ਘਰ ਵੀ ਹੈ।
ਔਰ ਇਸ ਲੜਕੀ ਵੱਲੋਂ ਅੱਜ ਦੇ ਮਸ਼ੀਨੀ ਯੁੱਗ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਵਿਰਸੇ ਨੂੰ ਸੰਭਾਲਿਆ ਗਿਆ ਏ। ਤੁਹਾਨੂੰ ਲੱਗਦਾ ਏ ਕਿ ਇਹ ਵੀਡੀਓ ਦੇ ਵਿੱਚ ਅਸੀਂ ਸਹੀ ਮੈਸੇਜ ਪਹੁੰਚਾਇਆ, ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।